ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਬੁੱਟਰ, ਜ਼ਿਲ੍ਹਾ ਮੋਗਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਆ ਤੀਜੀ ਗਾਂ ਸੇਲ ਹੋ ਗਈ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਆ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ?
ਨਾਂ ਜੀ ਲਾਲੀ ਹੈ ਜੀ।
ਪਿੰਡ?
ਪਿੰਡ ਬੁੱਟਰ ਹੈ ਜੀ।
ਨੰਬਰ?
ਨੰਬਰ 75288 99646।
ਠੀਕ ਹੈ ਜੀ। ਨੇੜੇ ਪਿੰਡ ਕਿਹੜੇ ਕਿਹੜੇ ਪੈ ਜਾਂਦੇ ਵੀਰੇ?
ਆਪਣੇ ਪਿੰਡ ਇੱਧਰ ਬੱਧਨੀ ਰਹਿ ਗਿਆ ਜੀ, ਇੱਧਰ ਰਣੀਆਂ।
ਹਾਂਜੀ।
ਇੱਧਰ ਮੋਗਾ ਵੀ ਆਪਾਂ ਨੂੰ ਨੇੜੇ ਹੀ ਆ, 13-14 ਕਿਲੋਮੀਟਰ ਤੇ ਮੋਗਾ।
ਠੀਕ ਹੈ ਜੀ।
ਇੱਧਰ ਢੁੱਡੀਕੇ ਤੇ ਮੱਦੋਕੇ ਨੇੜੇ ਆ।
ਠੀਕ ਹੈ ਜੀ। ਨੰਬਰ ਦੱਸੋ ਜੀ ਨਾਲੇ ਦੁਬਾਰੇ ਫਿਰ ਦੱਸ ਦਿਓ।
75288 99646।
ਠੀਕ ਹੈ ਜੀ। ਆ ਪਹਿਲੀ ਵਾਰ ਦਾ ਦੱਸੋ ਜੀ।
ਇਹ ਵੀਰੇ ਦੂਜਾ ਸੂਆ।
ਹਾਂਜੀ।
ਮੂੰਹ ਛੇ ਦੰਦ ਆ।
ਹਾਂਜੀ।
ਤੇ 2-4 ਦਿਨ ਬਾਕੀ ਇਹਦੇ ਸੂਣ ਦੇ।
ਠੀਕ ਹੈ ਜੀ।
ਪਲੂਣ ਦਾ ਦੁੱਧ 20 ਕਿਲੋ ਪਾਇਆ ਵਾ ਇਹਦਾ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓ ਜੀ।
ਹਾਂਜੀ ਹਾਂਜੀ, ਤੋਰ ਕੇ ਦਿਖਾ ਦਿਓ।
ਰੇਟ ਵੀ ਦੱਸ ਦਿਓ ਭਰਾ ਇਹਦਾ।
ਇਹਦਾ ਮੁੱਲ 65,000 ਰੁਪਇਆ ਵੀਰੇ।
ਠੀਕ।
ਮਾਨ ਤਾਨ ਕਰਾਂਗੇ ਵਿੱਚੋਂ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਵੈੜ ਸੋਹਣੀ ਹੈ।
ਬਹੁਤ ਚੰਗੀ ਵੱਛੀ ਹੈ ਜੀ।
ਬਾਈ ਕਹਿੰਦਾ 5-4 ਦਿਨ ਲਊ ਹਲੇ। ਠੀਕ ਹੈ ਜੀ, ਥਣ ਥੁਣ ਦੇਖ ਸਕਦੇ ਹੋ, ਲੇਵਾ ਲੂਵਾ। ਠੀਕ ਹੈ ਭਰਾ, ਮੋੜ ਲਓ ਜੀ।
ਹਾਂ, ਦਿਖਾ ਦੇ, ਇੱਧਰ ਦਿਖਾ ਦੇ, ਕੋਈ ਲੰਮੀ ਦਿਖਾ ਦੇ।
ਠੀਕ ਹੈ ਜੀ, ਠੀਕ।
ਮੇਨ ਗੱਲ ਠੰਡੀ ਠੁੰਡੀ ਬਹੁਤ ਲੈ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਬਾਈ, ਬੁੱਟਰ। ਠੀਕ ਹੈ ਜੀ, ਬੰਦ ਹੋ ਜੀ।
ਨਾ ਮੂੰਹ ਮੱਥਾ ਦਿਖਾ।
ਰੇਟ ਵੀ ਬਾਈ ਨੇ ਦੱਸਤਾ, ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਹਾਂ, ਮਾਣ ਤਾਨ ਕਰਾਂਗੇ ਬਾਈ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਪੇਜ ਆ, ਉਹਨੂੰ ਵੀ ਫੋਲੋ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਦੂਜੀ ਦਾ ਦੱਸੋ ਇਹਦੀ ਜਾਣਕਾਰੀ।
ਇਹ ਬਾਈ ਦੂਜਾ ਸੂਆ ਮੂੰਹ।
ਹਾਂਜੀ।
ਇਹ ਮੂੰਹ ਚਾਰ ਦੰਦ ਆ।
ਠੀਕ ਹੈ ਜੀ।
ਤੇ ਇਹਦੇ ਹਜੇ 8 ਦਿਨ ਬਾਕੀ ਹੈ ਵੀਰੇ ਸੂਣ ਦੇ।
8 ਦਿਨ ਬਾਕੀ ਹੈ ਜੀ।
ਹਾਂਜੀ।
ਠੀਕ ਹੈ ਜੀ। ਥਣ ਥੁਣ ਓਕੇ ਜੀ ਜਮਾਂ?
ਹਾਂ, ਥਣਾਂ ਥੁਣਾਂ ਦੀ ਗਾਰੰਟੀ ਹੈ ਵੀਰੇ ਆਪਣੀ।
ਠੀਕ ਹੈ ਜੀ, ਤੋਰ ਦਿਓ ਜੀ ਇਹਨੂੰ ਮਾੜਾ ਜਿਹਾ। ਨਾਲੇ ਭਰਾ ਰੇਟ ਦੱਸ ਦਿਓ ਇਹਦਾ।
ਇਹਦਾ ਮੁੱਲ 55,000 ਰੁਪਇਆ, 53 ਹੀ ਦਵਾਂਗੇ ਬਾਈ ਆਪਾਂ।
ਠੀਕ ਹੈ ਜੀ।
ਹਾਂ, ਵਜਨ ਵਜਨ ਬਹੁਤ ਆ ਵੱਛੀ ਦਾ।
ਦੇਖ ਸਕਦੇ ਹੋ ਭਰਾ, ਤੋਰਾ ਤਾਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਵਧੀਆ। ਬਾਈ ਕਹਿੰਦਾ ਤਸੱਲੀ।
ਦੁੱਧ ਵੀ ਪਾ ਦੂ ਐਤਕੀਂ 18-19 ਕਿਲੋ।
ਠੀਕ ਹੈ ਜੀ, ਠੀਕ।
ਹਾਂ, ਠੰਡੀ ਠੁੰਡੀ ਇਹ ਵੀ ਬਹੁਤ।
ਠੀਕ ਹੈ ਜੀ, ਬੰਦ ਹੋ ਜੀ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.